ਦੋਸਤੋ, ਇਸ ਵਕਤ ਅਸੀਂ ਜਿਹੜਾ ਮੇਨ ਹਾਈਵੇ ਹੈ ਨਾ ਜਲੰਧਰ ਅੰਮ੍ਰਿਤਸਰ ਦਾ, ਢਿਲਵਾਂ ਨਗਰ ਪੰਚਾਇਤ ਹੈ ਸਾਡੀ, ਉੱਥੇ ਖੜ੍ਹੇ ਹਾਂ। ਸਾਡੇ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਬੜੇ ਜ਼ੋਰਦਾਰ ਤਰੀਕੇ ਨਾਲ ਲੜੀ ਆ ਮਨੋਜ ਕੁਮਾਰ ਜੀ ਨੇ। ਇਹਨਾਂ ਦਾ ਪਿੰਡ ਹੈਗਾ ਧਾਲੀਵਾਲ ਬੇਟ। ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਤੇ ਹੋਰ ਪਤਵੰਤੇ ਸੱਜਣ ਇਸ ਜ਼ੋਨ ਦੇ, ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਹੈ, ਇੱਥੇ ਮੇਰੇ ਨਾਲ ਖੜ੍ਹੇ ਨੇ। ਬੋਕਰ ਪਾਰਟੀ ਇੰਨੀ ਕੁ ਹੁਣ ਤਿਲਮਿਲਾ ਗਈ ਆ, ਘਬਰਾ ਗਈ ਆ, ਬੁਖਲਾ ਗਈ ਆ ਕਿ ਇੱਕ ਕਿਸਮ ਦਾ ਕੱਲ੍ਹ ਗਿਣਤੀ ਹੋਣੀ ਆ ਤੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੇ ਅੱਜ ਇਹਨਾਂ ਦਾ ਸਵੇਰੇ ਇੱਥੇ ਇੱਕ ਹੈਂਕੜਬਾਜ਼, ਕਰਪਟ, ਟੇਂਟਡ EO ਹੈ, ਐਗਜ਼ੈਕਟਿਵ ਅਫਸਰ ਢਿਲਵਾਂ ਨਗਰ ਪੰਚਾਇਤ ਦਾ, ਉਸ ਨੇ ਅੱਜ ਪੀਲਾ ਪੰਜਾ ਲਿਆਂਦਾ, JCB machine. ਇੱਕ ਇਹਨਾਂ ਦਾ ਬਾਹਰਲੇ ਪਾਸੇ ਇੱਕ ਬਣਿਆ ਹੋਇਆ ਸੀਗਾ ਟੈਂਪਰੇਰੀ ਸਟਰਕਚਰ, ਇੱਕ ਕਿਸਮ ਦੀ ਛੋਟੀ ਹੱਟ ਬਣਾਈ ਸੀਗੀ, ਉਹਨੂੰ ਪੀਲੇ ਪੰਜੇ ਨਾਲ ਢਾਇਆ। ਔਰ ਇੱਕ ਇਹਨਾਂ ਦਾ ਵੱਡਾ ਜਿਹੜਾ ਰੈਸਟੋਰੈਂਟ ਹੈ ਢਾਬੇ ਦਾ, ਇੱਧਰ ਮੇਰੇ ਖੱਬੇ ਹੱਥ ਆ, ਉਹਨੂੰ ਸੀਲ ਕਰ ਗਏ ਨੇ। ਤੇ ਇੱਕ ਪਿੱਛੇ ਬੈਂਕੁਏਟ ਹਾਲ ਹੈ ਵੱਡਾ, RK dhaba, ਤੁਸੀਂ ਦੇਖ ਸਕਦੇ, ਇਹਨੂੰ ਸੀਲ ਲਾ ਗਏ, ਤਾਲਾ ਲਾ ਗਏ ਨੇ ਕਿ ਤੁਸੀਂ ਇੱਥੇ ਆਪਣਾ ਵਪਾਰ ਨਹੀਂ ਕਰ ਸਕਦੇ। ਇਹ ਸਿੱਧਾ ਹਮਲਾ ਜਮਹੂਰੀਅਤ ਤੇ ਸਿੱਧਾ। ਔਰ ਅੱਜ ਜਦ ਕਿ ਕੱਲ੍ਹ ਗਿਣਤੀ ਹੋਣੀ ਆ, ਅੱਜ ਮਕਸਦ ਇਹਨਾਂ ਦਾ ਕਰਨ ਦਾ ਸੀਗਾ ਕਿ ਦੱਬ ਕੇ ਮਨੋਜ ਕੁਮਾਰ ਨੂੰ, ਇਹਨਾਂ ਦੇ ਹਮਾਇਤੀਆਂ ਨੂੰ, ਇਹਨਾਂ ਦੇ ਸਾਰੇ ਸਪੋਰਟਰਸ ਨੂੰ ਡਰਾ ਦਿਓ ਤਾਂ ਕਿ ਜਿਹੜਾ ਇਹ ਕੱਲ੍ਹ ਗਿਣਤੀ 'ਚ ਨਾ ਆਉਣ ਜਾਂ ਇੱਦਾਂ ਕਰੋ ਕਿ ਸਰੈਂਡਰ ਕਰ ਜਾਣ। ਮੈਂ ਮਨੋਜ ਕੁਮਾਰ ਜੀ ਦੇ ਪਰਿਵਾਰ ਨੂੰ ਧਾਲੀਵਾਲ ਬੇਟ ਤੋਂ ਬੜੇ ਅਰਸੇ ਦਾ ਜਾਣਦਾ। ਇਹਨਾਂ ਦਾ ਹਰ ਕੰਮ ਬਹੁਤ ਲੈਜਿਟਮੇਟ ਤੇ ਜਾਇਜ਼ ਆ। ਇਹਨਾਂ ਦੇ ਹੋਰ ਵੀ ਕਾਰੋਬਾਰ ਨੇ ਔਰ ਹੋਰ ਵੀ ਲੋਕਾਂ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਵਿਚਰਦੇ ਨੇ। ਇਹਨਾਂ ਨੇ ਪਿਛਲੇ 3 ਸਾਲ ਤੋਂ ਮਿੰਨਤਾਂ ਕੱਢ ਰਹੇ ਨੇ ਨਗਰ ਪੰਚਾਇਤ ਢਿਲਵਾਂ ਦੇ EO ਦਾ ਦਫ਼ਤਰ ਦਾ ਕਿ ਸਾਡਾ ਨਕਸ਼ਾ ਪਾਸ ਕਰ ਦਿਓ, ਜੇ ਸਾਡੇ ਨਕਸ਼ੇ ਵਿੱਚ ਕੋਈ ਉਣਤਾਈ ਆ, ਅਸੀਂ ਉਸ ਨੂੰ ਆਲਟਰ ਕਰ ਦਾਂਗੇ, ਅਸੀਂ ਕੰਧਾਂ ਢਾਹ ਕੇ ਪਿੱਛੇ ਲੈ ਜਾਵਾਂਗੇ ਅਗਰ ਕੋਈ ਗੱਲ ਹੈ। ਲੇਕਿਨ ਹਰ ਵਾਰ ਜਦੋਂ ਨਕਸ਼ਾ ਅਪਲਾਈ ਕਰਦੇ ਆ, ਕੋਈ ਛੋਟੀ ਮੋਟੀ ਆਬਜੈਕਸ਼ਨ ਲਾ ਕੇ, ਅਖੇ ਬੋਕਰ ਦੇ ਜਿਹੜਾ ਇੰਚਾਰਜ ਆ ਇੱਥੇ, ਜਿਹਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਉਹਨਾਂ ਤੋਂ ਫੋਨ ਕਰਾਏਂਗਾ ਤਾਂ ਤੇਰਾ ਨਕਸ਼ਾ ਪਾਸ ਹੋਊ। ਭਰਾਓ, ਅੱਜ ਪੰਜਾਬ ਵਿੱਚ ਹਨੇਰਗਰਦੀ ਆ। ਅੱਜ ਕੋਈ ਪੰਜਾਬ 'ਚ ਜਮਹੂਰੀਅਤ ਦਾ ਨਾਮ ਨਹੀਂ ਹੋਇਆ। ਜੋ ਤੁਸੀਂ ਦੇਖਿਆ ਕਾਗਜ਼ਾਂ 'ਚ ਪੱਗਾਂ ਲੱਥੀਆਂ, ਕਾਗਜ਼ ਪਾੜ ਕੇ, ਖੋਹ ਕੇ ਨੱਠ ਗਏ। ਸਾਡੇ ਆਪਣੇ ਉਮੀਦਵਾਰਾਂ ਦੇ ਪੇਪਰ ਬਹੁਤ ਸਾਰੇ ਰਿਜੈਕਟ ਕਰਾਏ। ਅੱਜ ਸਵੇਰੇ ਸਾਡਾ ਇੱਕ ਹੋਰ ਉਮੀਦਵਾਰ ਆ ਸਹਿਜਪਾਲ ਸਿੰਘ, ਜਿਹਦਾ ਕੂਕਾ ਤਲਵੰਡੀ ਜ਼ੋਨ ਚੋਂ ਇਲੈਕਸ਼ਨ ਲੜ ਰਿਹਾ ਸੀ ਬਲਾਕ ਸੰਮਤੀ ਦੀ। ਕੱਲ੍ਹ ਕੋਈ ਲੜਾਈ ਕਿਤੇ ਹੋਈ, ਸਹਿਜਪਾਲ ਦਾ ਨਾਮ ਨੰਬਰ 1 ਤੇ ਉਸ FIR 'ਚ ਦਰਜ ਕਰਤਾ, ਮਤਲਬ ਤਾਂ ਕਿ ਉਹ ਕੱਲ੍ਹ ਗਿਣਤੀ ਵਿੱਚ ਨਾ ਜਾ ਸਕੇ। ਇਹ ਕਾਹਦੀ ਇਲੈਕਸ਼ਨ ਹੈ? ਇਹ ਕਾਹਦੀ ਜਮਹੂਰੀਅਤ? ਕਿੱਥੋਂ ਦਾ ਬਦਲਾਵ ਆ? ਇਹ ਬਦਲਾਵ ਹੈ ਕਿ ਫੁੱਲ ਬਦਲਾ ਚੱਲ ਰਿਹਾ ਪੰਜਾਬ ਦੇ ਵਿੱਚ। ਇਸ ਲਈ ਮੈਂ ਸਿਰਫ ਅਗਰ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਆ, ਕੋਈ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਸਾਰਾ ਕੁਝ ਈਮੇਲ ਕਰਤਾ। ਮੈਂ ਅਗਰ ਕੋਈ ਅਥਾਰਟੀ ਐਗਜ਼ਿਸਟ ਕਰਦੀ ਆ ਜਿਹੜੀ ਸਾਡੀ ਜਮਹੂਰੀਅਤ ਨੂੰ ਬਚਾਉਣਾ ਚਾਹੁੰਦੀ ਆ, ਮੈਂ ਸਾਰੇ DC Kapurthala ਨੂੰ, ਜਿਹੜੇ ADC urban authorities ਦੇ ਇੰਚਾਰਜ ਆ ਉਹਨਾਂ ਨੂੰ, ਇਲੈਕਸ਼ਨ ਦੇ ਆਬਜ਼ਰਵਰ ਸਿਵਲ ਵਾਲੇ ਮਿਸਟਰ ਸਹਿਗਲ ਉਹਨਾਂ ਨੂੰ, ਜਿਹੜਾ ਪੁਲਿਸ ਦਾ ਆਬਜ਼ਰਵਰ ਆ ਇੱਕ IPS ਅਫਸਰ ਉਹਨਾਂ ਨੂੰ, ਔਰ ਸਭ ਤੋਂ ਵੱਡੀ ਕਿ ਸਟੇਟ ਇਲੈਕਸ਼ਨ ਕਮਿਸ਼ਨ ਰਾਜ ਕਮਲ ਚੌਧਰੀ ਨੂੰ।